ਅੰਮ੍ਰਿਤਸਰ ਦੇ ਤਾਰਾਂਵਾਲਾ ਪੁਲ ਤੇ ਉਸ ਸਮੇਂ ਮਾਹੌਲ ਗਰਮਾ ਗਿਆ ਜਦੋਂ ਗੱਡੀ ਵਿੱਚ ਬੈਠੀ ਇੱਕ ਮਹਿਲਾ ਕਾਂਸਟੇਬਲ ਨੇ ਡਿਊਟੀ ਤੇ ਖੜੇ ਸਬ ਇੰਸਪੈਕਟਰ ਨੂੰ ਥੱਪੜ ਜੜ ਦਿੱਤਾ। ਪੁਲਿਸ ਟੀਮ ਨੇ ਨਿਰਮਲਵੀਰ ਕੌਰ ਅਤੇ ਉਸਦੇ ਪਤੀ ਜਸਪ੍ਰਤਾਪ ਸਿੰਘ ਨੂੰ ਮੌਕੇ ਤੋਂ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ।
ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਾਦੀ ਦੇ ਸੰਬੰਧ ਵਿੱਚ, ਵਿਆਹ ਸੰਬੰਧ ਦੇ ਵਿੱਚ ਜਿਹੜਾ ਗੁਰਦੁਆਰਾ ਟਾਹਲੀ ਸਾਹਿਬ ਨੇ ਸੁਲਤਾਨਵਿੰਡ ਵਾਲੇ, ਉੱਥੇ ਸਮਾਰੋਹ ਸੀਗਾ ਅਤੇ ਜਿਹੜੀ ਪਾਲਕੀ ਸਾਹਿਬ ਆ ਗੁਰੂ ਕੇ ਮਹਿਲ ਤੋਂ ਚੱਲ ਕੇ ਅਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਣ ਕੇ ਅਤੇ ਇਸ ਨਗਰ ਕੀਰਤਨ ਨੇ ਸਮਾਪਤ ਹੋਣਾ ਹੈ। ਇਸ ਸੰਬੰਧ ਦੇ ਵਿੱਚ ਮੈਂ ਜਿਹੜੀ ਆ ਸਾਰੇ ਰੂਟ 'ਤੇ ਡਿਊਟੀ ਲਾਈ ਸੀ ਤਾਂ ਕਿ ਪਾਲਕੀ ਜਿਹੜੀ ਆ ਉਹ ਪੀਸਫੁਲੀ ਵਧੀਆ ਤਰੀਕੇ ਨਾਲ ਲੰਘ ਸਕੇ। ਪੁਲ ਦੇ ਉੱਤੇ ਜਿਹੜੀ ਆ ਸਾਡੀ ਸਬ ਇੰਸਪੈਕਟਰ, ਉਹਦੀ ਵਿਦ ਫੋਰਸ ਡਿਊਟੀ ਸੀਗੀ, ਨਾਲ ਲੇਡੀ ਫੋਰਸ, ਫਲਾਈਂਗ ਅਫਸਰ, ਅਤੇ ਉਹ ਟਰੈਫਿਕ ਰੋਕ ਕੇ ਮੈਂ ਵੀ ਇਨ ਬਿਟਵੀਨ ਦੂਸਰੀ ਸਾਈਡ ਤੋਂ ਹੀ ਸੀਗਾ, ਉੱਥੇ ਹੀ ਸੀਗਾ, ਆ ਗਿਆ। ਅਸੀਂ ਪਾਲਕੀ ਸਾਹਿਬ ਨੂੰ ਅੱਗੇ ਲੰਘਾਇਆ। ਪਾਲਕੀ ਸਾਹਿਬ ਨੂੰ ਲੰਘਾਉਣ ਕਰਕੇ ਜਿਹੜੀ ਸੀਗੀ ਟਰੈਫਿਕ ਥੋੜ੍ਹੀ ਜਾਮ ਹੋਈ। ਅਸੀਂ ਟਰਨ ਬਾਈ ਟਰਨ ਥੋੜ੍ਹੀ ਥੋੜ੍ਹੀ ਕਰਕੇ ਟਰੈਫਿਕ ਜਿਹੜੀ ਉਹ ਕੱਢ ਰਹੇ ਸੀ ਅਤੇ ਇੱਕ ਕਾਰ ਜਿਹੜੀ ਆ ਉਹ ਰੋਂਗ ਸਾਈਡ ਤੋਂ ਜਿਹੜੀ ਇੱਧਰੋਂ ਤਾਰਾਂ ਵਾਲੇ ਪੁਲ ਵੱਲੋਂ ਆਈ ਆ, ਇਹ ਆਣ ਕੇ ਅਤੇ ਚੌਂਕ 'ਚ ਰੁਕ ਗਈ। ਇਹਨੂੰ ਸਾਡੀ ਸਬ ਇੰਸਪੈਕਟਰ ਨੇ, ਲੇਡੀ ਨੇ ਕਿਹਾ ਕਿ ਤੁਸੀਂ ਗਲਤ ਸਾਈਡ ਤੋਂ ਕਾਰ ਲੈ ਕੇ ਆਏ ਹੋ, ਇਹਨੂੰ ਬੈਕ ਕਰਕੇ ਯੂ ਟਰਨ ਕਰਕੇ ਸਹੀ ਸਾਈਡ 'ਤੇ ਲੈ ਕੇ ਆਓ, ਤੁਹਾਡੀ ਗੱਡੀ ਆਉਣ ਨਾਲ ਸਾਡਾ ਜਿਹੜਾ ਟਰੈਫਿਕ ਆ ਉਹ ਹੋਰ ਜਾਮ ਹੋ ਗਿਆ। ਇਹ ਨਹੀਂ ਮੰਨੇ, ਫਿਰ ਉਹਨੇ ਦੋ ਵਾਰਾਂ ਕਿਹਾ ਤਾਂ ਉਹ ਜਿਹੜਾ ਕਾਰ ਚਾਲਕ ਸੀਗਾ, ਇਹਦਾ ਨਾਂ ਹੈਗਾ ਕਸ਼ਮੀਰ ਜਸ ਪ੍ਰਤਾਪ ਸਿੰਘ, ਇਹਨੇ ਕਿਤੇ ਤਲਖੀ ਨਾਲ ਉਹਨਾਂ ਨਾਲ ਬੋਲਿਆ। ਫਿਰ ਇਹਨੇ ਕਿਹਾ ਉਹਨੂੰ ਵੀ ਤੂੰ ਕੌਣ ਆ, ਮੈਂ ਜਿੱਥੋਂ ਦੀ ਮਰਜ਼ੀ ਗੱਡੀ ਲੈ ਕੇ ਜਾਵਾਂ। ਇਹਦੇ ਨਾਲ ਇਹਦੀ ਜਿਹੜੀ ਆ ਵਾਈਫ ਬੈਠੀ ਹੋਈ ਸੀ ਨਿਰਮਲਬੀਰ ਕੌਰ, ਜਿਹੜੀ BSF 'ਚ ਕਾਂਸਟੇਬਲ ਆ ਅਜਨਾਲੇ, ਔਰ ਉਹ ਸਿਵਲ 'ਚ ਬੈਠੀ ਸੀ, ਉਹਨੇ ਵੀ ਜਿਹੜਾ ਸੀਗਾ ਉਹ ਸਾਡੇ ਪੁਲਿਸ ਅਫਸਰ ਨੂੰ ਮਾੜਾ ਕਿਹਾ। ਇਹਨੇ ਇਨ ਬਿਟਵੀਨ ਹੀ ਜਿਹੜਾ ਸੀਗਾ ਸਾਡੀ ਸਬ ਇੰਸਪੈਕਟਰ ਨੇ ਉਹਨੂੰ ਕਿਹਾ ਕਿ ਮੈਂ ਵਰਦੀ ਪਾਈ ਹੋਈ ਆ, ਡਿਊਟੀ 'ਤੇ ਖੜ੍ਹੀ ਹਾਂ, ਮੈਂ ਤੁਹਾਡੇ ਸਾਹਮਣੇ ਪਾਲਕੀ ਸਾਹਿਬ ਲੰਘਾ ਰਹੀ ਹਾਂ, ਤੁਹਾਡਾ ਫਰਜ਼ ਬਣਦਾ ਤੁਸੀਂ ਸਹਿਯੋਗ ਕਰੋ। ਤਾਂ ਇਹ ਕਰਨ ਵੀ ਜਿਹੜੀ ਇਹਦੀ ਫੋਰਸ ਸੀਗੀ ਆਪਣੀ ਇਹਦੀ ਵਾਈਫ, ਉਹਨੇ ਗੱਡੀ 'ਚੋਂ ਉਤਰ ਕੇ ਇਹਨੂੰ ਧੱਕਾ ਮਾਰਿਆ। ਜਦੋਂ ਧੱਕਾ ਮਾਰਿਆ ਤਾਂ ਉਹਨੇ ਉਹਨੂੰ ਸਬ ਇੰਸਪੈਕਟਰ ਨੂੰ ਰੋਕਿਆ ਅਤੇ ਉਹਨੇ ਉਹਦੇ ਚਪੇੜ ਮਾਰਤੀ ਇਹਦੀ ਵਾਈਫ ਨੇ ਸਬ ਇੰਸਪੈਕਟਰ ਲੇਡੀ ਦੇ। ਇਨ ਬਿਟਵੀਨ ਜਦੋਂ ਉਹ ਚਪੇੜ ਮਾਰੀ ਅਤੇ ਦੂਸਰਾ ਜਿਹੜਾ ਕਾਰ ਚਾਲਕ ਸੀਗਾ ਉਹ ਵੀ ਗੱਡੀ 'ਚੋਂ ਨਿਕਲ ਕੇ ਫਟਾਫਟ ਬਾਹਰ ਆ ਗਿਆ। ਅਸੀਂ ਵੀ ਸਾਰੇ ਮੌਕੇ 'ਤੇ ਫਟਾਫਟ, ਸਾਨੂੰ ਮੈਨੂੰ ਪਤਾ ਲੱਗਾ, ਮੈਂ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਜਿਹੜਾ ਉਹਦਾ ਸੀਗਾ ਉਹਦੀ ਵਾਈਫ, ਇਹਨੇ ਹੋਰ ਜ਼ਿਆਦਾ ਉਹਨੂੰ ਧੱਕੇ ਧੁੱਕੇ ਮਾਰ ਕੇ ਮੂੰਹ ਨਾਲ ਵੀ ਮਾੜਾ ਮੋਟਾ ਮਾੜਾ ਚੰਗਾ ਕਿਹਾ। ਤੋ ਉਹਦੇ ਬਾਅਦ 'ਚ ਜਿਹੜੀ ਸਾਡੀ ਪੁਲਿਸ ਪਾਰਟੀ ਸੀਗੀ, ਉਹਨਾਂ ਨੇ ਦੋਵਾਂ ਨੂੰ ਕਾਬੂ ਕਰਕੇ ਸਮੇਤ ਗੱਡੀ ਜਿਹੜਾ ਇਹ ਥਾਣੇ ਲੈ ਕੇ ਆਂਦਾ। ਇੱਥੇ ਜਿਹੜੀ ਆ ਇਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ, ਉਹਦੇ ਅਨੁਸਾਰ ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰਾਂਗੇ। ਜਿਹੜਾ ਇਹਨਾਂ ਨੇ ਧੱਕਾ ਕੀਤਾ, ਉਹਦੀ ਡਿਊਟੀ 'ਚ ਵਿਘਨ ਪਾਇਆ, ਉਹਦੇ ਕੱਪੜੇ ਪਾੜੇ ਆ ਅਤੇ ਉਹਨੂੰ ਚਪੇੜ ਮਾਰੀ, ਅਨੁਸ਼ਾਸਨ ਨੂੰ ਕਾਇਮ ਰੱਖਣ ਵਾਸਤੇ ਜ਼ਰੂਰੀ ਆ ਕਿ ਪੰਜਾਬ ਪੁਲਿਸ ਦਾ ਮਨੋਬਲ ਜਿਹੜਾ ਉੱਚਾ ਰਵੇ। ਉੱਚਾ ਰੱਖਣ ਇਸ ਤਰ੍ਹਾਂ ਹੀ ਰਹੂਗਾ ਜੇ ਆਪਾਂ ਮੁਲਾਜ਼ਮਾਂ ਨਾਲ ਧੱਕਾ ਹੋਣ ਤੋਂ ਰੋਕਾਂਗੇ। ਇਹਨਾਂ ਨੇ ਇਸ ਤਰ੍ਹਾਂ ਕਰਕੇ ਲੇਡੀ ਐਸਆਈ ਨਾਲ ਧੱਕਾ ਕੀਤਾ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ। ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ, ਉਹਦੇ ਸੰਬੰਧੀ ਪਰਚਾ ਦੇ ਕੇ ਅਗਲੀ ਤਫਤੀਸ਼ ਅਮਲ 'ਚ ਲਿਆ ਕੇ ਦੇਖਾਂਗੇ ਅੱਗੇ ਕੀ ਕਾਰਵਾਈ ਬਣਦੀ।